ਕਾ ਬਾਈ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ ਆਪਾਂ ਸ਼ਹਿਰ ਅਮ੍ਰਿਤਸਰ ਜੀ, ਜ਼ਿਲ੍ਹਾ ਵੀ ਅਮ੍ਰਿਤਸਰ ਹੀ ਪੈਂਦਾ। ਤੇ ਤੁਹਾਨੂੰ ਪਤਾ ਬਾਈ ਦੇ ਬਿਲਕੁਲ ਨਿੱਕੇ ਨਿੱਕੇ ਰੇਟ ਹੁੰਦੇ ਆ। ਤੇ ਸ਼ੁਰੂ ਕਰੇ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ ਹੋਰ ਸੁਣਾਓ, ਕਿਵੇਂ ਕਿੱਦਾਂ ਚੱਲਦਾ ਕੰਮ?
ਵਧੀਆ ਵਧੀਆ ਮੈਂ ਨਾ ਵਧੀਆ ਚੱਲੀ ਜਾਂਦਾ।
ਮੰਡੀ ਮੁੰਡੀ ਫਿਰ ਕਿਵੇਂ ਸੰਧੂ ਸਾਹਿਬ?
ਮੰਡੀ ਦਾ ਸੰਦੀਪ ਜੀ ਕੋਈ ਪਤਾ ਨਹੀਂ, ਅੱਜ ਮਾਲ ਇਸੇ ਅੱਜ ਪਾ ਦੇਣੀਆਂ ਸਾਰੀਆਂ ਵੈੜਾਂ ਤੇ ਲਈਆਂ ਤਿੰਨ ਵੇਖੀਆਂ।
ਜੇ ਵੇਖੀਆਂ ਇਹ ਤੇ ਫਿਰ ਵੇਚ ਹੀ ਜਾਂਦੇ ਆ।
ਇਹ ਤੇ ਚਲੋ ਮਾਲਕ ਦੀ ਕਿਰਪਾ, ਵਿਕਣ ਜਿੱਦਾਂ ਬਾਅਦ ਦੀਆਂ ਗੱਲਾਂ ਵਾ ਤੇ ਉਹ ਪਾਵਾਂਗੇ ਮੰਡੀ।
ਹਾਂਜੀ।
ਵੈੜਾਂ ਬਹੁਤ ਨਗੀਨੇ ਲਏ ਆ, ਉਹ ਤੇ ਅਫਲਾਤੂਨ ਹੀ ਨਗੀਨੇ ਲਏ ਆ ਤੇ।
ਅੱਛਾ ਪਾਓ। ਅੱਛਾ ਜੀ। ਅੱਛਾ।
ਹਾਂ, ਲੋਕ ਕਹਿੰਦੇ ਨਾ 5-5 ਲੱਖ ਦੀ ਵੇਚਦੇ ਆ, ਤੇ ਪੰਜ ਦੀਆਂ ਪੰਜ ਹੀ ਵੇਚ ਦੇਣੀਆਂ।
ਹਾਂ। ਅੱਛਾ, ਚੰਗੀਆਂ ਗਾਵਾਂ।
ਵੈੜਾਂ ਹੀ ਚੰਗੀਆਂ ਸੰਦੀਪ ਜੀ, ਇੱਕ ਤੇ ਹੁੰਦੀਆਂ ਨਾ ਗੱਲਾਂ ਬਾਤਾਂ ਵਾਲੀਆਂ, ਉਹਦੇ ਬਹੁਤ ਸਿਰੇ ਦੇ ਪੀਸ ਕੱਢੇ ਆ ਤੇ
ਅੱਛਾ। ਹਾਂ ਹਾਂ।
ਲਏ ਬੜੀ ਦੂਰੋਂ ਜੇ।
ਸੰਧੂ ਸਾਹਿਬ ਇਹ 13
ਕਿੱਦਾਂ
13 ਅਪ੍ਰੈਲ ਨੂੰ ਆਪਾਂ ਮਿਲੇ ਸੀ ਨਾ,
ਆ? ਆਹੋ, 13 ਅਪ੍ਰੈਲ ਨੂੰ ਉਦੋਂ ਮੰਡੀ ਮਿਲੇ, ਮੰਡੀ ਮਿਲੇ ਸੀ 13 ਅਪ੍ਰੈਲ ਨੂੰ।
ਜਿਵੇਂ ਸਾਨੂੰ ਬੰਦਾ ਸੰਧੂ ਜੀ ਕਹਿੰਦੇ ਮੰਡੀ ਮਿਲੇ ਸੀ ਆਪਾਂ ਨਾ।
ਆਹੋ, 13 ਅਪ੍ਰੈਲ ਨੂੰ ਮਿਲੇ ਸੀ ਤੇ ਆਉਂਦੀ ਫਿਰ ਉਦੋਂ ਵੀ ਮੰਡੀ ਮਿਲੇ ਹਾਂ ਤੇ ਉਦੋਂ ਦੀ ਵੀਰ ਮੰਗੇ ਦੀ ਵੀਡੀਓ ਬਣਾਈ ਸੀ।
ਹਾਂ ਹਾਂ, ਉੱਥੇ ਬਣਾ ਕੇ ਉੱਧਰ ਆ ਗਿਆ ਜੀ।
ਹਾਂ, ਉਹਦੀ ਵੀਡੀਓ ਬਣਾ ਕੇ ਤੇ ਤੁਸੀਂ ਉੱਥੇ ਆਏ ਹੋ ਤੇ ਬਾਅਦ ਚੋਂ ਉੱਥੋਂ ਆਏ ਵਾਪਸੀ ਤੇ ਚਲੋ ਵਧੀਆ ਚੱਲੀ ਜਾਂਦਾ ਐ।
ਸਹੀ। ਹਾਂ ਬਸ ਜੀ, ਬਸ ਬਸ। ਤੇ ਭਾਜੀ ਅੱਜ ਫਿਰ ਕਿੰਨੀਆਂ?
ਅੱਜ ਆਪਾਂ ਪਾਵਾਂਗੇ ਨਹੀਂ ਪੰਜ।
ਚਲੋ ਕਰੀਏ ਸ਼ੁਰੂ।
ਹਾਂਜੀ, ਜਰਸੀ ਆ ਸੰਦੀਪ ਜੀ,
ਜਰਸੀ। ਹਾਂਜੀ,
ਠੰਡੀ ਸੀਲ ਜੇ।
ਝੁੰਗੀ ਆ ਗਈ ਨਾ,
ਹਾਂਜੀ, ਝੁੰਗੀ ਸਿੰਗਾਂ ਦੀ ਜੇ, ਮਗਰ ਵੱਛੀ ਜੇ।
ਜਰਸੀ ਝੁੰਗੀ। ਤੇ ਸੰਧੂ ਸਾਹਿਬ ਦੁੱਧ ਕਿੰਨਾ?
ਦੁੱਧ ਸੰਦੀਪ ਜੀ ਜਿੱਡਾ ਦੇ ਚੱਡਾ ਭਾਵੇਂ 18 ਕਿਲੋ ਕਹਿ ਦਈਏ, ਮਿਣਤੀ ਵਾਲਾ 13 14 ਕਿਲੋ ਹੋਊਗਾ।
13 14 ਕਿਲੋ ਮਿੰਟੀ ਵਾਲਾ। ਲਓ ਜੀ ਵਿਖਾਓ, ਆਹ ਵਿਖਾਓ ਦੇ ਆ ਪਿਓਰ ਵੱਛੀ ਮਗਰ ਆ ਗਈ ਆ।
ਹਾਂਜੀ,
ਦੇਖੋ ਸੰਧੂ ਸਾਹਿਬ ਰੇਟ ਉੱਥੇ ਕਰਾਂਗੇ, ਬਾਅਦ ਸਮਝ ਨਹੀਂ ਲੱਗਦੀ, ਅੰਦਰ ਦਾ ਆਵਾਜ਼ ਗੂੰਜਦੀ ਹੈ ਨਾ।
ਐ ਠੰਡੀ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਮੂੰਹ ਮਾ ਦਿਖਾ ਲਓ ਚੰਗੀ ਤਰ੍ਹਾਂ। ਲਓ ਜੀ ਵੇਖੋ। ਹਾਂਜੀ ਫਿਰ।
ਸੰਦੀਪ ਜੀ ਮੁੱਲ ਕਰੀਏ 45, ਮੁੱਲ ਕਰੀਏ 50, ਹਾਂ ਨਾ 42,000 ਦੀ ਹੋ ਜੂਗੀ, ਦੇ ਦਾਂਗੇ, ਕਰ ਦਾਂਗੇ ਜੀ, ਕੋਈ ਨਹੀਂ ਕਰ ਦਾਂਗੇ।
ਹਾਂ, 42,000 ਦੀ ਛੋੜ ਕਰ ਦਿਓ ਖੁੱਲੀ ਕਰ ਦੇ।
40 ਦੀ ਯੈਸ ਨੋ ਜੇ, ਯੈਸ ਨੋ 40 ਦੀ।
40 ਯੈਸ ਨੋ। ਲਓ ਜੀ ਵੇਖੀ ਚੱਲੋ ਕਰਾ ਦੀ। ਪਿਓਰ ਪਹਿਲਾ ਸੂਆ ਨਾ, ਪਹਿਲਾ ਸੂਆ ਹੀ ਹੈ ਜੀ, ਪਿਓਰ ਜਰਸੀ ਹੈ ਨੀ, ਮਗਰੇ ਵੱਛੀ ਆ।
ਹਾਂਜੀ ਹਾਂਜੀ, ਪਹਿਲਾਂ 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 ਮਗਰ ਹੀ ਵੱਛੀ ਜੇ, ਮਗਰ ਵੀ ਵੱਛੀ ਜੇ।
ਇੱਕ ਵਾਰ ਗੋਰੇ ਥਣ ਤੋਂ ਵਿਖਾ ਦਿਓ।
40,000 ਦੀ ਯੈਸ ਨੋ ਜੇ।
ਬਸ 40,000 ਦੀ ਯੈਸ ਨੋ ਹੀ ਆ।
ਬਾਕੀ ਐ ਠੰਡੀ ਸੀਲਾ, ਕੋਈ ਇਹੋ ਜਿਹੀ ਨਹੀਂ ਆ।
ਠੀਕ ਆ, ਓਕੇ।
ਹਾਂਜੀ,
ਆ ਜਾਓ ਕਰਾ, ਇੱਧਰ ਆ ਜਾਓ। ਤੇ ਆਹ ਬਾਈ ਜੀ ਫਿਰ ਦੂਜਾ ਸੂਆ, ਦੁੱਧ
ਆਹ ਸੰਦੀਪ ਜੀ ਦੂਜਾ ਸੂਆ ਜੇ। ਹਾਂਜੀ, ਇਹਦੇ ਕੋ 14 ਕਿਲੋ ਦੁੱਧ ਤਿਆਰ ਜੇ।
14 ਕਿਲੋ ਦੁੱਧ ਤਿਆਰ ਹੈ ਜੀ, ਦੂਜਾ ਸੂਆ।
ਹਾਂਜੀ,
ਇਹ ਵੀ ਵੇਖ ਲਓ ਕਰਾ ਫਿਰ, ਲੈ ਚਲੋ ਕਰਾ ਦੇ ਵੇਖ ਲਓ। ਚੰਗੀਆਂ ਚੀਜ਼ਾਂ ਜੀ।
ਹਾਂ, ਠੀਕ ਆ, ਚੱਲਣ ਦੋ ਕਰਾਂ।
ਬਾਕੀ ਸੰਦੀਪ ਜੀ, ਇਹਦਾ ਮੁੱਲ ਤੇ ਆ 55,000, ਦੁੱਧ ਦਾ 14 ਕਿਲੋ ਦੁੱਧ, 17 18 ਕਿਲੋ ਭਰੂਗੀ, 5 ਕੁ ਦਿਨਾਂ ਦੀ ਸੂਈ ਆ।
ਠੀਕ ਆ।
ਬਾਕੀ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
50 ਦੀ।
ਨਹੀਂ, ਧੱਕਾ ਹੋ ਜਾਊਗਾ।
ਅੱਛਾ, 45,000 ਦੀ।
45 ਦੀ ਦੇ ਦਾਂਗੇ, ਦੇ ਦਾਂਗੇ।
ਲਓ ਜੀ, 45,000 ਦੀ, 14, 43,000 ਦੀ।
43,000 ਦੀ ਦੇ ਦਾਂਗੇ, 43 ਦੀ ਦੇ ਦਾਂਗੇ।
ਵੇਖੋ, ਉਹ ਆ ਗਿਆ ਮੰਡੀ ਵਿੱਚ, ਵੇਖ ਲਓ ਬਾਈ ਨੇ ਇਹੀ ਰੇਟ ਧੂਮਾ ਬੰਨਣਾ ਮੰਡੀ ਵਿੱਚ।
ਮੰਡੀ ਦੇ ਵਿੱਚ ਇਦਾਂ ਦੇ ਭਾਅ ਹੀ ਹੋਣਗੇ। ਮੈਂ ਤੁਹਾਨੂੰ ਕਿਹਾ ਵੀ ਜਿੱਥੇ ਕੋਈ 4 ਲੱਖ ਦੀ ਵੇਚੂਗਾ ਨਾ, ਆਪਾਂ ਸਵਾ ਮੰਗ ਕੇ ਤੇ ਲੱਖ ਦੀ ਵੇਚਾਂਗੇ।
ਹਾਂਜੀ, ਕਿਉਂ ਇਹ ਸੁੱਖ ਸੰਧੂ ਦਾ।
ਤੋ ਮੇਰੇ ਤੋਂ ਵੇਚ ਕੇ ਭਾਵੇਂ ਕੋਈ ਲੱਖ ਲੱਖ ਰੁਪਈਆ ਕਮਾਈ ਕਰ ਲੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ। ਲਓ, ਇੱਕ ਹੀ ਚਲੋ ਕਰਾਂ ਦੀ। ਬਸ ਠੀਕ ਆ। ਆ ਲਓ, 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 ਚਲੋ ਆ ਜਾਓ, ਆ ਜਾਓ, ਬੰਦ ਹੋ। ਬਸ ਠੀਕ ਆ, ਚਲੋ ਆ ਜਾਓ ਉੱਧਰ। ਆਹ ਜੀ ਫਿਰ
ਇਹ ਸੰਦੀਪ ਜੀ, ਇਹਦੇ ਮਗਰ ਵੱਛੀ ਜੀ, ਇਹਨੂੰ 10 ਕੁ ਦਿਨ ਹੋ ਗਏ ਜੇ ਸੂਈ ਨੂੰ।
ਮੱਛੀ ਆ ਕਾਲੇ ਰੰਗ ਦੀ ਹੈ।
ਹਾਂਜੀ, ਇਹਦੇ ਕੋਲ ਦੁੱਧ ਤਿਆਰ ਜੇ ਕੋਈ 15 ਕਿਲੋ ਦੁੱਧ ਜੇ, ਆਪਾਂ 14 ਕਿਲੋ ਕਹਿ ਕੇ ਦੇਣੀ ਆ।
ਠੀਕ ਆ। 15 ਕਿਲੋ, 14 ਕਿਲੋ ਦੁੱਧ ਕਹਿ ਕੇ ਵਿਖਾਓ, ਉਹਦਾ ਵੀ ਲਿਆ ਲਓ ਅਗਲੇ ਚੰਗੀ ਤਰ੍ਹਾਂ।
ਇਹਦੇ ਮਗਰ ਵੱਛੀ।
ਬਸ ਠੀਕ ਹੈ ਜੀ।
ਬਾਕੀ ਐਂ ਠੰਡੀਆਂ ਸੀਲ ਆ। ਕੋਈ ਆਵੇ ਸੰਦੀਪ ਜੀ, ਆਪਣੀ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਖੜੇ ਇੱਥੇ।
ਹੂੰ, ਬਸ ਠੀਕ ਹੈ।
ਇਹਦਾ ਮੁੱਲ 42,000 ਜੇ।
ਹਾਂਜੀ, 42,000।
ਹਾਂਜੀ, ਤੁਸੀਂ ਦੱਸ ਦਿਓ ਜੀ।
ਹੁਣ ਆਪੇ ਦੱਸ ਦਿਓ।
ਦੋ ਛੱਡ ਦਾਂਗੇ, 40 ਦੀ ਦੇ ਦਾਂਗੇ, 38 ਹਜ਼ਾਰ ਦੇ ਦਾਂਗੇ, ਦੇ ਦਾਂਗੇ, 38 ਦੀ ਦੇ ਦਾਂਗੇ।
ਹੋਰ ਦੋ, 38,000 ਦੀ। ਚੱਲਣ ਤੋਂ ਕਰਾਂ। ਆ ਵੇਖ ਲਓ ਜੀ ਕਰਾਂ।
ਬਾਕੀ ਕੋਈ ਆਪਣੀ ਇੱਥੇ ਆਵੇ, ਦੋ ਟਾਈਮ ਚਾਰ ਟਾਈਮ ਵੀ ਤਸੱਲੀ ਕਰਕੇ ਖੜੇ ਸੰਦੀਪ ਜੀ।
ਹਾਂ, ਬਸ ਜੀ, ਬਸ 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 ਬਸ, ਬਿਲਕੁਲ ਜੀ, ਸਹੀ ਗੱਲ ਆ। ਬਾਅਦ ਜੋ ਨੰਬਰ ਦਾ ਬਾਈ ਹਨਾ,
ਬਿਲਕੁਲ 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 ਸੰਦੀਪ ਜੀ, ਐਵੇਂ ਅਗਲੇ ਨੂੰ ਭਾਈ ਲਾਂਭੇ ਦੇਣ ਵਾਲੇ ਫੋਨ ਕਰੀ ਜਾਣਾ, ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਕੋਈ ਵੀ, ਨਹੀਂ ਤਾਂ ਫਾਇਦਾ ਨਹੀਂ ਬਾਈ ਜੀ। ਤੇ ਆਹ ਜੀ
ਹਾਂਜੀ, ਇਹ ਸੰਦੀਪ ਜੀ 4 ਮਹੀਨਿਆਂ ਦੀ ਗੱਭਣ ਜੇ।
4 ਮਹੀਨੇ ਗੱਭਣ, 10 ਕਿਲੋ ਦੁੱਧ ਆ ਜੀ, 4 ਮਹੀਨੇ ਗੱਭਣ।
ਹਾਂ, ਦੁੱਧ 10 ਕਿਲੋ ਜੇ। 4 ਮਹੀਨਿਆਂ ਦੀ ਆਪਣੀ ਐ ਚੈੱਕ ਪਾਸ ਗਰੰਟੀ ਹੋਊਗੀ ਜੀ।
ਠੀਕ ਆ।
ਬਾਕੀ ਕਿਸੇ ਨੇ ਆਪਣਾ ਡਾਕਟਰ ਲਿਆ ਕੇ ਤਸੱਲੀ ਕਰਨੀ, ਚੈੱਕ ਕਰਾਵੇ ਜਿੱਦਾਂ ਮਰਜ਼ੀ।
ਲਓ ਜੀ, ਵੇਖ ਲਓ ਕਰਾਂ ਦੇ।
ਹਾਂ,
ਚੱਲਣ ਦੋ, ਰੇਟ ਬਿਲਕੁਲ ਜਾਇਜ਼।
ਇਹ ਥੋੜੇ ਜਿਹੇ ਭਾਈ ਕਰਦੇ ਨੇ ਗਾਂ ਆਸਵੰਦ ਵੀ ਆ, ਕੋਈ ਇਹੋ ਜਿਹੀ ਗੱਲ ਨਹੀਂ ਆ, ਠੰਡੀ ਸੀਲ ਆ।
ਹਾਂਜੀ ਹਾਂ, ਬਿਲਕੁਲ।
ਇਹਦਾ ਮੁੱਲ 28,000 ਜੀ।
4 ਮਹੀਨੇ ਗੱਭਣ।
4 ਮਹੀਨਿਆਂ ਦੀ ਚੈੱਕ ਪਾਸ, ਚੈੱਕ ਪਾਸ 28,000 ਰੁਪਿਆ।
ਲਓ, 4 ਮਹੀਨੇ ਗੱਭਣ, ਚੈੱਕ ਪਾ। ਚਲੋ ਠੀਕ ਹੈ, ਠੀਕ ਹੈ।
ਯੈਸ ਨੋ ਹੋ ਜਾਊਗੀ ਸੰਦੀਪ ਜੀ, ਇੱਕੋ ਹੀ ਮੁੱਲ।
ਹਾਂ,
2000 ਛੱਡਦਾ, 26,000 ਦੀ ਹੋ ਜੂਗੀ, ਦੇ ਦਾਂਗੇ, ਦੇ ਦਾਂਗੇ।
26,000 ਦੀ। ਚਲੋ 26,000 ਦੀ ਜੀ। ਚੱਲਣ ਦੋ ਕਰੋ। ਇੱਕ ਰਹਿ ਗਈ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਹੋਈ ਨਾ।
ਡੰਗਰ ਫਿਰ ਸੰਦੀਪ ਤੁਹਾਨੂੰ ਪਤਾ ਵੀ ਮੰਡੀ ਵਾਸਤੇ ਉਹ ਉਧਰ ਦੀ ਆ, ਨਹੀਂ ਤੇ ਮਾਲ ਤੇ ਹੁੰਦਾ ਵਾ। ਫਿਰ ਉਧਰ ਕਰਕੇ ਫਿਰ ਮਗਰੋਂ ਨਹੀਂ ਆਪ ਉੱਥੇ ਚੱਲ ਜਾਣਾ, ਫਿਰ ਇੱਕੋ ਹੀ ਕੰਮ ਹੁੰਦਾ ਸੰਦੀਪ ਜੀ।
ਹਾਂ, ਨਹੀਂ ਨਹੀਂ ਨਹੀਂ, ਦੁੱਧ ਕਿੰਨਾ ਜੀ?
ਜਾਂ ਇੱਕ ਦੁੱਧ 12 ਕਿਲੋ, 3 ਮਹੀਨਿਆਂ ਦੀ ਚੈੱਕ ਪਾਸ ਜੇ ਵੀ।
ਅੱਛਾ, 3 ਮਹੀਨੇ ਚੈੱਕ ਬਾਅਦ 12 ਕਿਲੋ ਦੁੱਧ।
12 ਕਿਲੋ ਦੁੱਧ ਜੇ, ਵੱਡੀ ਗਾਂ ਵਾ ਸੰਦੀਪ ਜੀ।
ਵੇਖੋ ਜੀ, ਵੱਡੀ ਵੈੜ ਪੂਰੀ। ਬਸ ਚੱਲ ਜੀ ਅੱਗੇ ਤਾਂ।
ਬਾਕੀ ਸੰਦੀਪ ਜੀ ਆਓ ਪਰਲੇ ਥਾਂ ਚ ਨਾ, ਇਹ ਚ 10 12 ਧਾਰਾਂ ਵੱਧ ਜੇ।
ਅੱਛਾ, ਵਾਧਾ।
ਹਾਂ, ਵੱਧ ਉਰਲੇ ਚ ਘੱਟ ਲਾ ਲਓ ਜਿੱਦਾਂ ਵੀ, ਘੱਟ ਦਾ ਜ਼ਿਆਦਾ, ਘੱਟ ਦਾ ਜ਼ਿਆਦਾ ਰੌਲਾ ਪੈਂਦਾ, ਵੱਧ ਦਾ ਨਹੀਂ ਪੈਂਦਾ ਜੇ।
ਮੈਂ ਕਿਹਾ ਆ ਵੇ ਕੀ ਗੱਲ ਆ, ਉਹ ਹੱਥ ਤਾਂ ਨਹੀਂ ਪੈਂਦਾ, ਮਤਲਬ ਉਰਲਾ ਥਣ ਘੱਟ ਆ ਫਿਰ।
ਹਾਂਜੀ ਹਾਂ, ਉਰਲਾ ਥਣ ਘੱਟ ਜੇ 15 ਕੁ ਧਾਰਾਂ।
ਹਾਂ, ਪਰਲੇ ਵੱਲ ਬਾਰੇ ਬਿਲਕੁਲ।
ਹਾਂ, ਤੇ ਇਹ ਵੀ ਸੰਦੀਪ 3 ਮਹੀਨੇ ਦੀ ਚੈੱਕ ਪਾਸ ਜੇ, ਕੋਈ ਆਪਣੀ ਗਰੰਟੀ ਜਿੱਦਾਂ ਮਰਜ਼ੀ ਕੋਈ ਚੈੱਕ ਕਰਾਵੇ ਜਿੱਤ ਖੜੇ।
ਹਾਂ ਚਲੋ। ਹਾਂ,
ਇਹ ਦੇ ਦਾਂਗੇ 28,000 ਦੀ, ਦੇ ਦਾਂਗੇ 25 ਦੀ ਦੇ ਦਾਂਗੇ, ਦੇ ਦਾਂਗੇ ਦੋਵੇਂ ਦੇ ਦਾਂਗੇ 25 25।
ਇਹ ਵੀ ਉਹਨੇ ਬਸ ਠੀਕ। 25-25 ਹਜ਼ਾਰ ਦੀ ਯਾਰ, ਦੋਵੇਂ 25-25 ਹਜ਼ਾਰ ਦੀ। ਲਓ ਜੀ, ਇਹ ਧਿਆਨ ਨਾਲ, ਧਿਆਨ, ਕਿੱਡੀ ਵੱਡੀ ਵੈੜ, ਨਾਲੇ ਨਾਲੇ ਗੱਬਣ
ਨਾਲੇ ਸੰਦੀਪ ਜੀ ਗਾਂ ਆਸਮਾਨ ਦੇ ਆ ਜੀ, ਇਹਦੇ ਕਰਮਾਂ ਵਾਲੀਆਂ ਸੰਦੀਪ ਜੀ ਲੋਕ ਧੱਕੇ ਦਿੰਦੇ ਇਹਨਾਂ ਨੂੰ, ਇਹ ਕੋਈ ਸਾਂਭੇ ਨਾ ਸੰਦੀਪ ਜੀ, ਕਦਰ ਨਹੀਂ ਕਰਦਾ ਕੋਈ ਇਹਨਾਂ ਦੀ।
ਆ। ਬਿਲਕੁਲ ਜੀ ਬਿਲਕੁਲ। ਹਾਂ, ਨਾ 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 ਬਾਈ, ਬਿਲਕੁਲ।
ਚਲੋ ਇਹ ਕਦਰ ਕਰੂਗੇ ਤੇ ਗਾਂ ਤੇ ਸੰਦੀਪ ਜੀ ਨੇ ਤੇ ਗਾਂ ਵੀ ਮੈਂਹ ਦੇ ਮੁੱਲ ਤੋਂ ਵੱਧ ਚੱਲ ਜਾਣੀ ਆ, ਮੈਂਹ ਦੇ ਮੁੱਲ ਤੋਂ ਪਰਾਂ ਚੱਲ ਜਾਣੀ ਆ।
ਬਾਕੀ ਕੋਈ ਗੱਲ ਨਹੀਂ, ਚੱਲ ਜਾਣੀ ਆ। ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ, ਉਹ ਤੇ ਗਾਂ ਫਿਰ ਮੱਝ ਸੰਦੀਪ ਜੀ 13-14 ਕਿਲੋ ਵਾਲੀ ਨਾ 1.5 ਲੱਖ ਦੀ ਆ, ਤੇ 40-45 ਹਜ਼ਾਰ ਨੂੰ ਮਿਲ ਜਾਣਾ।
ਚਲੋ ਹੋਰ ਬਾਈ ਜੀ ਫਿਰ। ਹਾਂ ਹਾਂ, ਹਾਂ, ਸਹੀ ਗੱਲ ਆ। ਤੇ ਨਾਲੇ ਦੁੱਧ ਵੀ ਵੱਧ ਆ।
ਦੁੱਧ ਵੀ ਇਹਨਾਂ ਨੂੰ ਸਾਂਭੀਏ ਨਾ, ਇਹ ਜ਼ਿਆਦਾ ਦਿੰਦੀਆਂ।
ਹਾਂ ਬਿਲਕੁਲ ਜੀ।
ਮੈਂ ਇਹਨੇ ਤੇ ਦੁੱਧ ਦੇਣਾ ਥੋੜਾ ਟਾਈਮ, ਇਹ ਤੇ ਕਰਮਾਂ ਵਾਲੀਆਂ ਦੇਈ ਜਾਂਦੀਆਂ।
ਲੰਮਾ ਲੰਮਾ ਟਾਈਮ।
ਹਾਂਜੀ ਹਾਂਜੀ।
ਚਲੋ ਸੰਧੂ ਸਾਹਿਬ ਬੋਲੋ ਫਿਰ ਨੰਬਰ।
ਨਾਂ ਸੁੱਖ ਸੰਧੂ ਜੇ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ ਆਪਣੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।